ਸਮਾਂ ਆਇਆ ਸੀ, ਇਹੀ ਭਾਈ ਜਗਤਾ ਅਨੰਦਪੁਰ ਸਾਹਿਬ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਇਆ, ਸੇਵਾ ਵਿੱਚ ਲੱਗ ਗਿਆ। ਭਾਈ ਜਗਤਾ ਸੇਵਾ ਕਰਦਾ ਹੈ ਤੇ ਮਹਾਰਾਜ ਦੇ ਨਾਲ ਬੜਾ ਪ੍ਰੇਮ ਕਰਦਾ ਹੈ ਤੇ ਮਹਾਰਾਜ ਵੀ ਪ੍ਰੇਮ ਕਰਦੇ ਨੇ, ਕਿਉਂਕਿ ਗੁਰੂ ਔਰ ਸਿੱਖ ਦਾ ਪ੍ਰੇਮ ਦੋ ਅੰਗੀ ਪ੍ਰੇਮ ਹੈ। ਜੇ ਸਿੱਖ ਕਰਦਾ ਤੇ ਮਹਾਰਾਜ ਵੀ ਕਰਦਾ। ਤੇ ਕੁਝ ਜਿਹੜੇ ਸਿੱਖ ਸਨ ਸਿੰਘ, ਉਹਨਾਂ ਨੂੰ ਬੜਾ ਬੁਰਾ ਲੱਗਦਾ ਹੈ ਵੀ ਇਹਦੇ ਨਾਲ ਮਹਾਰਾਜ ਕਿਉਂ ਪ੍ਰੇਮ ਕਰਦੇ ਨੇ, ਵੀ ਇਹਦੇ ਨਾਲ ਬੜਾ ਪ੍ਰੇਮ ਹੈ ਮਹਾਰਾਜ ਦਾ। ਅੱਜ ਇਹ ਸੰਗਤ ਦੇ ਵਿੱਚ ਆ ਰਿਹਾ ਹੈ ਤੇ ਭਾਈ ਜਗਤੇ ਨੂੰ ਸਿੰਘਾਂ ਨੇ ਕੁੱਟਿਆ ਚੰਗੀ ਤਰ੍ਹਾਂ, ਇੰਨਾ ਕੁ ਕੁੱਟਿਆ ਕਿ ਬੇਹੋਸ਼ ਕਰ ਦਿੱਤਾ ਕੁੱਟ ਕੁੱਟ ਕੇ। ਕਸੂਰ ਕੀ ਹੈ ਕਿ ਇਹ ਮਹਾਰਾਜ ਨਾਲ ਤੇ ਮਹਾਰਾਜ ਇਹਦੇ ਨਾਲ ਜ਼ਿਆਦਾ ਪ੍ਰੇਮ ਕਿਉਂ ਕਰਦੇ ਨੇ? ਜਿਹਦਾ ਮਨ ਨਿਰਮਲ ਹੈ ਉਹ ਕੁਛ ਨਹੀਂ ਕਹਿੰਦਾ। ਜਦੋਂ ਹੋਸ਼ ਆਈ, ਉੱਠ ਕੇ ਗੁਰੂ ਚਰਨਾਂ ਵਿੱਚ ਆ ਗਿਆ। ਮਹਾਰਾਜ ਪੁੱਛਦੇ ਕੀ ਗੱਲ ਹੈ? ਕਹਿਣ ਲੱਗੇ ਮਹਾਰਾਜ ਵੀਰ ਨੇ, ਭਰਾ ਨੇ, ਕੋਈ ਗਲਤੀ ਹੋ ਗਈ ਹੋਣੀ ਮੇਰੇ ਕੋਲ। ਭਰਾਵਾਂ ਨੇ ਸਮਝਾਇਆ, ਮਹਾਰਾਜ ਨੂੰ ਸ਼ਿਕਾਇਤ ਨਹੀਂ ਲਾਈ, ਦੇਖੋ ਮਹਾਰਾਜ ਮੈਨੂੰ ਇੱਥੇ ਕੁੱਟ ਪਈ ਹੈ। ਨਹੀਂ, ਜਿਹਦਾ ਅੰਦਰਲੇ ਝਗੜੇ ਮੁੱਕ ਗਏ ਨੇ ਨਾ, ਉਹਲੇ ਬਾਹਰਲੇ ਝਗੜੇ ਕੋਈ ਅਸਰ ਨਹੀਂ ਕਰਦੇ। ਹਰ ਇੱਕ ਦੀ ਦੇਖਣ ਦੀ ਦ੍ਰਿਸ਼ਟੀ ਹੈ। ਕਾਰਜ ਇੱਕੋ ਹੀ ਸਾਰਿਆਂ ਨਾਲ ਹੋ ਰਿਹਾ ਹੁੰਦਾ। ਕਈ ਵਾਰ ਕੰਮ ਹੋ ਰਿਹਾ ਨਾ, ਕੋਈ ਇੱਕ ਨਾਲ ਵੀ ਉਹੀ, ਦੂਜੇ ਨਾਲ ਵੀ ਉਹੀ, ਪਰ ਹਰ ਇੱਕ ਦੇ ਦੇਖਣ ਦੀ ਦ੍ਰਿਸ਼ਟੀ ਅੱਡ ਹੈ। ਹੋਰ ਕਿਸੇ ਨੂੰ ਕੁੱਟ ਪੈਂਦੀ, ਉਹਨੇ ਕਹਿਣਾ ਜੀ ਦੇਖੋ ਮੇਰੇ ਮੋਢੇ ਸੁੱਜ ਗਏ। ਕਹਿ ਰਿਹਾ ਨਹੀਂ ਮਹਾਰਾਜ, ਮੇਰੀ ਕੋਈ ਭੁੱਲ ਹੋਣੀ ਹੈ, ਵੀਰਾਂ ਨੇ ਭਾਈਆਂ ਨੇ ਤੇ ਮੈਨੂੰ ਸਮਝਾਇਆ ਹੀ ਹੈ।